ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਸਾਬਤ ਮਸਰ ਦੀ ਦਾਲ ਜਿਹੜੀ ਹੈ, ਉਹਦੇ ਆਪਾਂ ਟਿੱਕੀ ਬਣਾਵਾਂਗੇ। ਟਿੱਕੀ ਕਹਿ ਲਓ ਚਾਹੇ ਕਬਾਬ ਕਹਿ ਲਓ, ਤੇ ਉਹ ਆਪਾਂ ਬਣਾਵਾਂਗੇ। ਤੇ ਇਹਨੂੰ ਤੁਸੀਂ ਵੈਸੇ ਵੀ ਸਟਾਰਟਰ ਦੇ ਰੂਪ ਵਿੱਚ ਵੀ ਸਰਵ ਕਰ ਸਕਦੇ ਹੋ, ਬਰਗਰ ਵਿੱਚ, ਸਨੈਕਸ ਵਿੱਚ, ਕਿਸੇ 'ਚ ਵੀ ਇਹਨੂੰ ਵਰਤ ਸਕਦੇ ਹੋ। ਇਹ ਮੈਂ ਇਹ ਇੱਕ ਕਟੋਰੀ ਦਾਲ ਦੀ ਭਿਓਈ ਹੈ, ਰਾਤ ਨੂੰ ਭਿਉਂ ਦਿੱਤੀ ਸੀ, ਤੇ ਮੈਂ ਪੌਣੀ ਕਟੋਰੀ ਪਾਣੀ ਦੀ ਪਾਈ ਕੁੱਕਰ ਵਿੱਚ। ਤੇ ਇਹ ਜਿਹੜੀ ਦਾਲ ਹੈ, ਆਪਾਂ ਨੇ ਪਾਣੀ ਚੋਂ ਕੱਢ ਕੇ ਇਹਨੂੰ ਇੱਕ ਸੀਟੀ ਆਉਣ ਤੱਕ ਉਬਾਲ ਲਵਾਂਗੇ, ਠੀਕ ਹੈ। ਇਹਦੇ ਵਿੱਚ ਹੋਰ ਆਪਾਂ ਨੇ ਕੁਝ ਨਹੀਂ ਪਾਣਾ। ਇਹ ਦੇਖੋ ਜੀ, ਇਹ ਸਾਰੀ ਦਾਲ ਆਪਾਂ, ਇੱਕ ਕਟੋਰੀ ਦਾਲ ਸੀ ਸਾਡੀ ਤੇ ਪੌਣੀ ਕਟੋਰੀ ਆਪਾਂ ਨੇ ਪਾਣੀ ਦੀ ਪਾ ਦਿੱਤੀ, ਤੇ ਇੱਕ ਵਿਸਲ ਹੋਣ ਤੱਕ ਆਪਾਂ ਇਹਨੂੰ ਗੈਸ ਤੇ ਰੱਖਦੇ ਹਾਂ। ਇੱਕ ਵਿਸਲ ਤੋਂ ਬਾਅਦ ਬੰਦ ਕਰ ਦਾਂਗੇ, ਫਿਰ ਮੈਂ ਤੁਹਾਨੂੰ ਖੋਲ ਕੇ ਦਿਖਾਵਾਂਗੀ। ਆਹ ਦੇਖੋ ਜੀ, ਇੱਕ ਵਿਸਲ ਤੋਂ ਬਾਅਦ ਮੈਂ ਦਾਲ ਕੁੱਕਰ ਖੋਲ ਕੇ ਠੰਡੀ ਕਰ ਲਈ। ਪਾਣੀ ਇਹਦੇ 'ਚ ਹੈ ਨਹੀਂ ਸੀ, ਮੈਂ ਤਾਂ ਵੀ ਛੰਨੀ 'ਚ ਰੱਖਤਾ ਵੀ ਜੇ ਥੋੜਾ ਬਹੁਤਾ ਹੋਏਗਾ ਤਾਂ ਆਪਾਂ ਇਹਨੂੰ ਨਿਕਾਲ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜੇ ਮਿਕਸ ਕਰਨੇ ਆ ਮਸਾਲੇ, ਇਹ ਦੇਖੋ, ਪਹਿਲਾਂ ਤਾਂ ਆਪਾਂ ਨੇ ਦੋ ਆਲੂ ਉਬਾਲ ਕੇ ਤੇ ਗ੍ਰੇਟ ਕਰ ਲਏ, ਠੀਕ ਹੈ। ਤੇ ਤਕਰੀਬਨ ਸੌ ਗ੍ਰਾਮ ਦੇ ਨੇੜੇ ਪਨੀਰ ਇਹ ਗ੍ਰੇਟ ਕਰ ਲਿਆ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਨੇ ਹੁਣ ਪਾਇਆ ਪੁਦੀਨਾ, ਧਨੀਆ, ਹਰੀ ਮਿਰਚ, ਇਹ ਕੱਦੂਕਸ ਕੀਤਾ ਹੋਇਆ ਅਦਰਕ, ਇਹ ਜੀਰਾ ਪਾਊਡਰ, ਧਨੀਆ, ਚਾਟ ਮਸਾਲਾ, ਅਮਚੂਰ ਤੇ ਇਹ ਲਾਲ ਮਿਰਚ, ਠੀਕ ਹੈ ਜੀ। ਇਹ ਸਾਰੇ ਆਪਾਂ ਨੇ ਮਸਾਲੇ ਪਾ ਲੈਣੇ ਆ ਇਹਦੇ ਵਿੱਚ, ਤੇ ਸਵਾਦ ਅਨੁਸਾਰ ਨਮਕ। ਇਹ ਤੁਸੀਂ ਥੋੜਾ ਜਿਹਾ ਨਾ ਟੇਸਟ ਦੇਖ ਵੀ ਸਕਦੇ ਹੋ ਵੀ ਕਿੰਨਾ ਕੁ ਸਹੀ ਹੈ ਕਿ ਨਹੀਂ। ਤੇ ਇਹ ਮੈਂ ਛੋਲੇ ਭੁੰਨੇ ਹੋਏ ਜਿਹੜੇ ਹੁੰਦੇ ਆ ਨਾ ਤੇ ਛਿਲਕੇ ਲੱਥੇ ਹੋਏ, ਇਹ ਉਹਦਾ ਪਾਊਡਰ ਮੈਂ ਬਣਾ ਕੇ ਰੱਖਿਆ ਹੋਇਆ ਸੀ, ਤੇ ਉਹ ਇਹਦੇ ਵਿੱਚ ਪਾਵਾਂਗੇ ਵੀ ਇਹਨਾਂ ਦੀ ਬਾਈਂਡਿੰਗ ਅੱਛੀ ਹੋ ਜਾਏ। ਇਹ ਮੇਰੇ ਕੋਲ ਥੋੜਾ ਸੀ, ਤੇ ਤੁਸੀਂ ਇਹ ਵੀ ਪਾ ਸਕਦੇ ਹੋ ਤੇ ਬ੍ਰੈਡ ਕਰਮਸ ਵੀ ਪਾ ਸਕਦੇ ਹੋ। ਇਹ ਮੈਂ ਥੋੜੇ ਜਿਹੇ ਨਾ ਬ੍ਰੈਡ ਕਰਮਸ ਪਾ ਲਾਂਗੀ ਜੇ ਮੈਨੂੰ ਲੋੜ ਲੱਗੀ ਤਾਂ। ਤੇ ਇਹ ਦੇਖੋ ਜੀ, ਤੇ ਤੁਸੀਂ ਖਾਲੀ ਬ੍ਰੈਡ ਕਰਮਸ ਹੀ ਪਾ ਸਕਦੇ, ਮੇਰੇ ਕੋਲ ਪਏ ਸੀ, ਮੈਂ ਥੋੜੇ ਜਿਹੇ ਉਹ ਪਾ ਲਏ। ਇਹਨੂੰ ਹੁਣ ਆਪਾਂ ਅੱਛੀ ਤਰ੍ਹਾਂ ਬਾਈਂਡ ਕਰ ਲਾਂਗੇ, ਐਨ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ।
ਹਾਂਜੀ, ਇਹ ਸਾਡਾ ਚਿਕਨਾ ਡੋ ਹੋ ਗਿਆ ਤਿਆਰ, ਸਾਰਾ ਮਸਾਲੇ ਮਿਕਸ ਕਰਕੇ। ਤੇ ਇੱਧਰ ਆਪਾਂ ਨੇ ਗੈਸ ਤੇ ਤੇਲ ਵੀ ਰੱਖ ਦਿੱਤਾ। ਤੇ ਇਹ ਦੇਖੋ, ਆਪਾਂ ਹੁਣ ਇਹਦੀਆਂ ਛੋਟੀਆਂ ਛੋਟੀਆਂ ਟਿੱਕੀਆਂ ਬਣਾ ਲਾਂਗੇ। ਆਹ ਦੇਖੋ, ਜੇ ਲੋੜ ਪਈ ਤਾਂ ਥੋੜ੍ਹਾ ਜਿਹਾ ਆਪਾਂ ਹੱਥ ਨੂੰ ਤੇਲ ਲਗਾ ਲਵਾਂਗੇ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਆਹ ਦੇਖੋ, ਆਹ ਦੇਖੋ, ਛੋਟੀਆਂ ਛੋਟੀਆਂ ਟਿੱਕੀਆਂ ਬਣਾ ਲਾਂਗੇ। ਜੇ ਥੋੜ੍ਹੀ ਜਿਹੀ ਵੱਡੀ ਬਣਾਉਣੀ ਚਾਹੁੰਦੇ ਹੋ, ਮੈਂ ਇਹਨਾਂ ਨੂੰ ਨਾ ਬਰਗਰ ਵਿੱਚ ਰੱਖਣਾ, ਤਾਂ ਫਿਰ ਆਪਾਂ ਨੂੰ ਇੱਕ ਟਿੱਕੀ ਨਾਲ ਸਰ ਜਾਏਗਾ। ਮੈਂ ਥੋੜ੍ਹੀ ਜਿਹੀ ਵੱਡੀ ਰੱਖਦੀ ਹਾਂ ਸਾਈਜ਼ ਇਹਦਾ। ਆਹ ਦੇਖੋ ਜੀ, ਇਹ ਤੇਲ ਲਗਾ ਲਿਆ ਤੇ ਆਹ ਦੇਖੋ, ਬਹੁਤੀ ਮੋਟੀ ਨਹੀਂ ਬਣਾਵਾਂਗੇ ਵੀ ਅੱਛੀ ਤਰ੍ਹਾਂ। ਵੈਸੇ ਤਾਂ ਸਾਰਾ ਕੁਝ ਪੱਕਾ ਹੋਇਆ ਹੀ ਹੈ, ਵਿੱਚ ਕੱਚਾ ਕੁਝ ਨਹੀਂ ਹੈ, ਪਰ ਤਾਂ ਵੀ ਥੋੜ੍ਹਾ ਜਿਹਾ ਆਪਾਂ ਨੂੰ। ਤੇ ਇਹ ਤੁਸੀਂ ਨਾ ਟਿੱਕੀਆਂ ਇਸ ਤਰ੍ਹਾਂ ਤਿਆਰ ਕਰਕੇ ਤੇ ਬਟਰ ਪੇਪਰ ਵਿਛਾ ਕੇ ਤੇ ਡੱਬੇ ਕਿਸੇ 'ਚ ਬੰਦ ਕਰਕੇ ਤੁਸੀਂ ਇਹਨਾਂ ਨੂੰ ਚਾਰ ਪੰਜ ਦਿਨ ਵਾਸਤੇ ਉਹਦੇ 'ਚ ਰੱਖ ਸਕਦੇ ਹੋ, ਫਰੀਜ਼ਰ 'ਚ ਵੀ। ਕੋਈ ਵੀ ਜਿਵੇਂ ਕੋਈ ਗੈਸਟ ਆਉਣੇ ਆ ਤਾਂ ਤੁਸੀਂ ਇੰਨੀ ਤਿਆਰੀ ਪਹਿਲਾਂ ਕਰਕੇ ਤੇ ਰੱਖ ਸਕਦੇ ਹੋ, ਤੇ ਉਹ ਜਦੋਂ ਲੋੜ ਪਵੇ ਤਾਂ ਤੁਸੀਂ ਇਹਨਾਂ ਨੂੰ ਫਰਾਈ ਕਰ ਲਓ। ਤੁਸੀਂ ਚਾਹੇ ਇਹਨਾਂ ਨੂੰ ਡੀਪ ਫਰਾਈ ਕਰੋ ਤੇ ਚਾਹੇ ਮੈਂ ਸ਼ੈਲੋ ਫਰਾਈ ਕਰਾਂਗੀ। ਥੋੜ੍ਹਾ ਬਹੁਤਾ, ਜ਼ਿਆਦਾ ਵੀ ਨਹੀਂ ਤੇਲ ਪਾਇਆ। ਇਹ ਦੇਖੋ ਜੀ, ਇਹ ਦੇਖੋ, ਮੀਡੀਅਮ ਹਾਈ ਫਲੇਮ ਤੇ ਆਪਾਂ ਇਹਨਾਂ ਨੂੰ ਰੱਖ ਕੇ ਤੇ ਆਹ ਦੇਖੋ, ਦੇਖੋ ਜੀ, ਮੈਂ ਜਦ ਤੱਕ ਇਹ ਜਿੰਨੀਆਂ ਹੁਣ ਪੈਂਦੀਆਂ ਵਿੱਚ ਪਾ ਕੇ ਤੇ ਬਾਕੀ ਮੈਂ ਇਹ ਸਾਰੀਆਂ ਕਰਕੇ ਤੇ ਇਹਨਾਂ ਨੂੰ ਰੱਖ ਲਾਂਗੀ। ਇਹ ਬੜੀਆਂ ਸੌਫਟ ਬਣਦੀਆਂ ਕਿਉਂਕਿ ਵਿੱਚ ਆਲੂ ਤੇ ਪਨੀਰ, ਦਾਲ, ਇਹ ਸਾਰੀਆਂ ਚੀਜ਼ਾਂ ਪਾਈਆਂ ਹੋਈਆਂ। ਤੇ ਇਹਨੂੰ ਆਪਾਂ ਨੇ ਬੜੇ ਆਰਾਮ ਨਾਲ ਪਲਟਣਾ। ਜਦੋਂ ਤੱਕ ਇਹ ਹੁੰਦੀਆਂ, ਮੈਂ ਨਾ ਪਲੇਟ ਵਿੱਚ ਸਾਰੀਆਂ ਤਿਆਰ ਕਰਕੇ ਰੱਖ ਲਾਂਗੀ ਤੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਪਲਟ ਕੇ। ਇਹ ਦੇਖੋ ਜੀ, ਆਪਾਂ ਬੜੇ ਆਰਾਮ ਨਾਲ ਇਹਨਾਂ ਨੂੰ ਪਰਤਾਂਗੇ ਕਿਉਂਕਿ ਬਹੁਤ ਸੌਫਟ ਬਣਦੀਆਂ ਇਹ। ਦੇਖੋ ਜੀ, ਨਿਚਲੀ ਸਾਈਡ ਇਹਦੀ ਹੋ ਗਈ ਹੈ ਲਾਲ ਤੇ ਹੁਣ ਆਪਾਂ ਇਹਨੂੰ ਇਹ ਸਾਈਡ ਵੀ ਇਹਦੀ ਕਰ ਲਾਂਗੇ। ਬਸ ਇਸੇ ਤਰ੍ਹਾਂ ਇਹਨਾਂ ਨੂੰ ਪਰਤ ਕੇ ਤੇ ਕ੍ਰਿਸਪੀ ਹੋਣ ਤੱਕ ਇਹਨੂੰ ਫਰਾਈ ਕਰ ਲਾਂਗੇ।
ਇਹ ਦੇਖੋ ਜੀ, ਸਾਡੀਆਂ ਇਹ ਟਿੱਕੀਆਂ ਹੋ ਗਈਆਂ ਤਿਆਰ। ਇਹਨਾਂ ਨੂੰ ਆਪਾਂ ਆਰਾਮ ਨਾਲ ਕੱਢ ਲਵਾਂਗੇ। ਇਹ ਬਹੁਤ ਸੌਫਟ ਬਣਦੀਆਂ ਕਿਉਂਕਿ ਪਨੀਰ ਵਿੱਚ ਉਹ ਵੀ ਮੈਂ ਘਰ ਦਾ ਬਣਾਇਆ ਹੋਇਆ, ਬੜਾ ਹੀ ਸੌਫਟ ਹੈ। ਤੇ ਆਲੂ ਲਓ ਜੀ, ਇਹ ਆਪਾਂ ਇਸੇ ਤਰ੍ਹਾਂ ਸਾਰੀਆਂ ਤਲ ਲਵਾਂਗੇ। ਹਾਂਜੀ, ਇਹ ਸਾਡੀਆਂ ਟਿੱਕੀਆਂ ਹੋ ਗਈਆਂ ਤਿਆਰ ਸਾਰੀਆਂ ਤੇ ਹੁਣ ਆਪਾਂ ਬਰਗਰ ਦੀ ਤਿਆਰੀ ਕਰਦੇ ਹਾਂ। ਦੇਖੋ, ਬਰਗਰ ਰੱਖ ਲਏ ਤੇ ਇਹ ਮੈਂ ਵਿੱਚ ਸਲਾਦ ਜਿਹੜਾ ਉਹ ਕੱਟ ਲਿਆ ਤੇ ਚਟਣੀ, ਗ੍ਰੀਨ ਚਟਣੀ ਤੇ ਮਿਓਨੀਜ਼, ਇਹ ਸਾਰਾ ਕੁਝ ਆਪਾਂ ਹੁਣ ਬਣਾਉਂਦੇ ਹਾਂ। ਇਹ ਦੇਖੋ ਜੀ, ਅਸੀਂ ਮੱਖਣ ਪਾ ਕੇ ਇਹਨਾਂ ਨੂੰ ਹਲਕਾ ਜਿਹਾ ਸੇਕ ਲਾਂਗੇ। ਇਹ ਦੇਖੋ, ਇਹਨੂੰ ਆਪਾਂ ਵਿੱਚੋਂ ਕੱਟ ਕੇ, ਆਹ ਦੇਖੋ ਜੀ, ਇਹ ਥੋੜਾ ਜਿਹਾ ਮੱਖਣ ਪਾਵਾਂਗੇ। ਮੱਖਣ ਬਿਨਾਂ ਤਾਂ ਕੋਈ ਚੀਜ਼ ਸਵਾਦ ਹੀ ਨਹੀਂ ਲੱਗਦੀ, ਚਾਹੇ ਡਾਕਟਰ ਮਨਾ ਕਰਨ ਚਾਹੇ ਕੁਛ। ਚਲੋ ਜੀ, ਇਹਨਾਂ ਨੂੰ ਸੇਕ ਕੇ ਥੋੜਾ ਜਿਹਾ ਕ੍ਰਿਸਪੀ ਜਿਹਾ ਹੋ ਜਾਏ। ਹੋਰ ਅੰਮ੍ਰਿਤ ਹੈੱਡ ਸ਼ੈਫ, ਦੱਸੀ ਜਾ ਮੈਨੂੰ ਕੁਛ। ਅੱਜ ਕੱਲ੍ਹ ਬੱਚਿਆਂ ਨੂੰ ਇਹ ਜਿਹੀ ਚੀਜ਼ਾਂ ਜ਼ਿਆਦਾ ਪਤਾ ਰਹਿੰਦੀਆਂ ਨਾ, ਸਾਨੂੰ ਤਾਂ ਦਾਲਾਂ ਸਬਜ਼ੀਆਂ। ਲਓ ਜੀ, ਇਹ ਥੋੜਾ ਜਿਹਾ ਕਰਕੇ ਇਹ ਆਪਾਂ ਬਰਗਰ ਸੇਕ ਲਏ ਤੇ ਇਹ ਦੇਖੋ, ਆਪਾਂ ਪਹਿਲਾਂ ਇੱਥੇ ਲਾਵਾਂਗੇ ਗ੍ਰੀਨ ਚਟਣੀ। ਇਹ ਪੁਦੀਨਾ, ਧਨੀਆ, ਇਹਦੀ ਮੈਂ ਵੀਡੀਓ ਵੀ ਪਾਈ ਹੋਈ ਹੈ। ਤੇ ਇਹਦੇ 'ਚ ਮੈਂ ਥੋੜੀ ਜਿਹੀ ਮੂੰਗਫਲੀ ਪਾਈ ਹੈ, ਦਹੀਂ। ਇਹ ਬਹੁਤ ਵਧੀਆ ਬਣਦੀ ਹੈ, ਟੇਸਟ ਵੀ ਬਹੁਤ ਅੱਛਾ ਹੁੰਦਾ ਇਹਦਾ, ਠੀਕ ਹੈ। ਤੇ ਉੱਪਰ ਇਹ ਮਿਓਨੀਜ਼ ਤੇ ਮੈਂ ਟੋਮੈਟੋ ਸੌਸ ਮਿਕਸ ਕਰ ਲਈਆਂ ਸੀ, ਇਹ ਆਪਾਂ ਇੱਥੇ ਇਹ ਲਗਾ ਲਾਂਗੇ, ਠੀਕ ਹੈ। ਆਹ ਦੇਖੋ, ਇਹ ਲਗਾ ਕੇ ਤੇ ਇਹਦੇ ਉੱਪਰ ਆਪਾਂ ਰੱਖ ਦਾਂਗੇ ਟਿੱਕੀ ਇੱਕ ਇੱਕ, ਠੀਕ ਹੈ ਜੀ। ਉੱਤੇ ਇੱਕ ਇੱਕ ਰੱਖ ਦਾਂਗੇ ਆਪਾਂ ਪਿਆਜ਼, ਖੀਰਾ, ਟਮਾਟਰ, ਗੋਭੀ, ਤੁਸੀਂ ਜੋ ਮਰਜ਼ੀ ਰੱਖ ਸਕਦੇ ਹੋ, ਜੋ ਤੁਹਾਡਾ ਦਿਲ ਕਰੇ। ਤੇ ਇਹ ਲਓ, ਬੰਦ ਵਿਚਾਰਾ ਛੋਟਾ ਹੈ, ਫਿਰ ਉਹਨਾਂ ਕੀ ਸਮਾਨ ਹੁਣ ਮੈਂ ਉੱਤੇ ਰੱਖਾਂਗੀ। ਤੇ ਇਹ ਸਾਡਾ ਹੋ ਗਿਆ ਤਿਆਰ। ਦੇਖੋ ਠੀਕ ਹੈ ਜੀ, ਹੁਣ ਆਪਾਂ ਸਾਰੇ ਤਿਆਰ ਕਰਕੇ ਤੇ ਤੁਹਾਨੂੰ ਦਿਖਾਉਂਦੇ ਆ। ਆਜੋ ਖਾਈਏ ਗਰਮ ਗਰਮ। ਜ਼ਰੂਰ ਬਣਾਓ, ਬਹੁਤ ਅੱਛੇ ਬਣਦੇ ਆ। ਘਰ ਦੀਆਂ ਚੀਜ਼ਾਂ ਤਾਂ ਵੈਸੇ ਹੀ ਬਹੁਤ ਸਵਾਦ ਬਣਦੀਆਂ। ਹਾਂਜੀ, ਇਹ ਸਾਡੇ ਦੇਖੋ ਸਾਰੇ ਬਰਗਰ ਹੋ ਗਏ ਤਿਆਰ। ਤੇ ਠੀਕ ਹੈ ਜੀ, ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਠੀਕ ਹੈ ਜੀ, ਮਿਲਦੇ ਆ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਸਭ ਨੂੰ।